ਬਾਈਆਂ ਕੋਲੇ ਤੁਸੀਂ ਦੇਖ ਸਕਦੇ ਹੋ ਨਾ ਦਸ ਪਸ਼ੂ ਜਿਹੜੇ ਲੈ ਕੇ ਆਏ ਆ ਟੌਪ ਦੇ ਹਰਿਆਣੇ ਵਾਲੇ ਆ। ਦੇਖੋ ਤੁਸੀਂ ਹਨਾ, ਤੁਹਾਨੂੰ ਇੱਥੋਂ ਤੁਰਦੇ ਆਪਾਂ ਚੈੱਕ ਆਊਟ ਕਰਾ ਦਿੰਦੇ ਆ। ਪਹਿਲੇ ਨੰਬਰ ਆਈ ਤੋਂ ਦੇਖੋ ਤੁਸੀਂ ਨਾ, ਡਿਟੇਲ ਵੀ ਲਵਾਂਗੇ ਬਾਈਆਂ ਤੋਂ। ਤੇ ਦੇਖੋ ਤੁਸੀਂ ਆਹ ਦਸ ਟੌਪ ਦੀਆਂ ਮੱਝਾਂ ਜਿਹੜੀਆਂ ਬਾਈਆਂ ਕੋਲੇ, ਪੂਰਾ ਸਿਰਾ ਗੱਲਬਾਤ ਆ ਗਈ। ਚੰਗੇ ਪਸ਼ੂ ਆ ਬਾਈਆਂ ਦੇ, ਦੇਖੋ ਤੁਸੀਂ ਨਾ ਪੂਰੀਆਂ ਟੌਪ ਦੀਆਂ ਮੱਝਾਂ ਗੀਆਂ। ਬਾਕੀ ਆਜੋ ਬਾਈ ਤੋਂ ਆਪਾਂ ਡਿਟੇਲ ਲੈਣੇ ਆ। ਹਰਿਆਣੇ ਦਾ ਬਾਈ ਮਾਲ ਜਿਹੜਾ ਲੈ ਕੇ ਆਉਂਦੇ ਆਗੇ, ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਵੀ ਕਿੰਨਾ ਕੁ ਮਾਲ ਬਾਈ ਕੋਲੇ ਘਰੇ ਹੁੰਦਾ ਗਾ। ਪਹਿਲੇ ਨੰਬਰ ਆਲੀ ਝੋਟੀ ਜਿਹੜੀ ਤੁਰਦੀ ਚੈੱਕ ਆਊਟ ਕਰ ਲਿਓ ਤੁਸੀਂ, ਚਾਰ ਦੰਦ ਆ ਮੂੰਹੋਂ, ਪਿੱਠ ਪੋੜੇ ਦੇਖੋ ਤੁਸੀਂ ਆਰਡਰ ਆਰਡਰ ਦੀ ਬਾ ਕਮਾਲ ਆ ਗਈ।
ਚਾਰ ਦੰਦ ਆ।
jagraon pashu mandi ਤੇ ਜਿਹੜਾ ਆਪਾਂ ਪਹੁੰਚੇ ਹੋਏ ਆਗੇ, ਤੇ ਜਿਹੜੀ ਮਹੀਨੇ 'ਚ ਇੱਕ ਵਾਰੀ ਲੱਗਦੀ ਆ ਤੇਈ ਤਰੀਕ ਨੂੰ। ਤੇ ਆਹ ਦਸ ਪਸ਼ੂਆਂ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰ ਦਿਆਂਗੇ। ਦੇਖੋ ਤੁਸੀਂ ਆਪਣਾ ਟੌਪ ਦਾ ਮਾਲ ਆਗਾ ਹਰਿਆਣੇ ਵਾਲਾ। ਨੰਬਰ ਨੰਬਰ ਤੁਹਾਨੂੰ ਸਾਰਾ ਲੈ ਕੇ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋਗੇ। ਪੂਰੇ ਟੌਪ ਦੇ ਪਸ਼ੂ ਹੁੰਦੇ ਹੈਗੇ ਜਮਾ। ਦੇਖੋ ਤੁਸੀਂ ਨਾ ਬਾ ਕਮਾਲ ਆ ਗਏ ਤੇ ਸਾਰੇ ਪਸ਼ੂ ਬਾਈਆਂ ਦੇ ਟੌਪ ਦੇ ਆ। ਦੇਖੋ ਇੱਧਰ ਨਿਗਾਹ ਮਾਰ ਸਕਦੇ ਹੋ। ਤੋਰ ਦੇ ਬਾਈ, ਹੋਰ ਕਿਹੜੀ ਤੋਰਨੀ ਆ?
ਮਾਲ ਸਾਰਾ ਹਰਿਆਣੇ ਦਾ।
ਹਰਿਆਣੇ ਤੋਂ ਲੈ ਕੇ ਆਉਣਾ ਬਾਈ ਸਾਰੇ ਹੀ?
ਚਾਰ ਚਾਰ ਦੰਦ ਆ ਝੋਟੀਆਂ।
ਠੀਕ ਆ, ਸਾਰੀਆਂ ਚਾਰ ਚਾਰ ਦੰਦ ਆ।
ਦੁੱਧ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਹੁਣ ਹੈਗਾ, ਚਾਰ ਹਫਤਾ ਹਫਤਾ ਸੂਈਆਂ ਨੂੰ ਹੋਇਆ।
ਦੁੱਧ ਦੱਧ ਬਾਈ ਕਿੰਨਾ? ਠੀਕ ਆ, ਚੌਦਾਂ ਤੋਂ ਲੈ ਕੇ ਅਠਾਰਾਂ ਤੱਕ।
ਹਾਂ, ਹੁਣ ਤਿਆਰ ਆ ਕੰਡੇ ਵਾਲਾ ਕਿਹੜਾ।
ਠੀਕ ਆ, ਲੈ ਵੀ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ, ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਜਿਹੜਾ ਦੁੱਧ ਤਿਆਰ ਆ ਝੋਟੀਆਂ ਥੱਲੇ। ਤੇ ਜਿੰਨੇ ਆਪਾਂ ਸਾਨੂੰ ਸਾਰੇ ਡਿਟੇਲ ਬਾਈਆਂ ਤੋਂ ਲੈ ਕੇ ਦੇਵਾਂਗੇ। ਜੇ ਆਪਾਂ ਕੱਲੀ ਕੱਲੀ ਤੋਰਾਂਗੇ ਤਾਂ ਵੀਡੀਓ ਥੋੜੀ ਲੰਬੀ ਹੋ ਜਾਊਗੀ। ਬਾਕੀ ਨਿਗਾਹ ਤੁਹਾਨੂੰ ਸਾਰੀਆਂ ਦੀ ਆਪਾਂ ਮਰਵਾ ਦੇਣੀ ਹੈਗੀ। ਚੰਗੀਆਂ ਝੋਟੀਆਂ ਬਾਈਆਂ ਦੇ। ਤੋਰੀ ਬਾਈ ਤੋਰੀ। ਲੈ ਆਹ ਤੀਜੇ ਨੰਬਰ ਆਈ ਤੁਹਾਨੂੰ ਅਠਾਰਾਂ ਕਿਲੋ ਇਹਦੇ ਥੱਲੇ।
ਅਠਾਰਾਂ ਕਿਲੋ ਦੁੱਧ ਆ। ਚੌਗੀ ਆ, ਪਿਓਰ ਆ।
ਠੀਕ ਆ, ਚੌਗੀ ਹੈਗੀ ਮੂੰਹੋਂ ਤੇ ਅਠਾਰਾਂ ਕਿਲੋ ਦੁੱਧ ਆ ਬਾਈ ਦੇ ਦੱਸਣ ਮੁਤਾਬਕ। ਦੇਖੋ ਸੀ ਨਾ ਆਰਡਰ ਆਰਡਰ ਦੇਖੋ ਸੀ, ਬਾ ਕਮਾਲ ਆ। ਐ ਹਾਥੀਆਂ ਵਾਂਗੂ ਜਿਹੜੀ ਝੋਟੀਆਂ ਤੁਰਦੀਆਂ ਬਾਈ ਦੀਆਂ, ਸਾਰੀਆਂ ਹੀ ਸਿਰੇ ਦੀਆਂ ਯਾਰ, ਮੰਨ ਕੇ ਚੱਲੋ ਤੁਹਾਨੂੰ ਕੋਈ ਕਮੀ ਨਹੀਂ ਮਿਲਣੀ ਝੋਟੀ। ਤੇ ਹਰਿਆਣੇ ਦਾ ਮਾਲ ਆਗਾ। ਤੇ ਬਾਕੀ ਆ ਜੋ ਬਾਈ ਨਾਲ ਆਪਾਂ ਗੱਲਬਾਤ ਸਾਰੀ ਡਿਟੇਲ ਚ ਪੁੱਛ ਦਿਆਂਗੇ ਤੇ ਵੀ ਰੇਟ ਪੁੱਛ ਕੇ ਦੱਸਾਂ ਤੁਹਾਨੂੰ। ਜੇ ਕੱਲੀ ਕੱਲੀ ਦਾ ਪੁੱਛਣ ਲੱਗੇ ਤਾਂ ਤੁਹਾਨੂੰ ਦੱਸਾਂ ਵੀ ਵੀਡੀਓ ਵੱਡੀ ਹੋ ਜਾਊ ਨਾ। ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਵੀ ਕਿੱਥੋਂ ਲੈ ਕੇ ਰੇਟ ਬਾਈ ਕੋਲੇ ਮੱਝਾਂ ਦੇ ਆਹ ਦਸ ਪਸ਼ੂਆਂ ਦੇ ਹੈਗੇ ਹੈਗੇ। ਜਟਾਣਾ ਫਾਰਮਰ
ਭਾਈ ਇਹ ਝੋਟੀ ਲੈਣੇ ਆਪਾਂ, ਇਹ ਝੋਟੀ ਲੈਣੇ ਆ, ਦਾ ਸੌਦਾ ਕਰਾਓ।
ਹੈ ਲੈ ਰਹੇ ਹੋ ਤੁਸੀਂ?
ਹਾਂ, ਲਾਈਵ ਲਾਈਵ ਸੌਦਾ ਕਰਾਓ।
ਠੀਕ ਹੈ ਠੀਕ ਹੈ ਠੀਕ ਆ। ਲੈ ਵੀ ਆਹ ਜਿਹੜੀ ਝੋਟੀ ਹੈ ਬਾਈ ਜਿਹੜੇ ਕਹਿੰਦੇ ਹੈਗੇ ਇੱਥੇ ਖਰੀਦਣਗੇ ਹਨਾ। ਤੇ ਬਾਕੀ ਦੇ ਆਹ ਚੌਥੇ ਨੰਬਰ ਵਾਲੀ ਝੋਟੀ ਦੇਖੋ ਤੁਸੀਂ ਹਨਾ, ਇਹ ਵੀ ਬਾਕਮਾਲ ਝੋਟੀ ਹੈਗੀ ਦੇਖੋ ਤੁਸੀਂ ਹਨਾ। ਤੇ ਥਣ ਹਵਾਨਾ ਇਹਨੂੰ ਵੀ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ। ਬੈਕ ਸਾਈਡ ਤੋਂ ਤੁਹਾਨੂੰ ਚੈੱਕ ਆਊਟ ਆਪਾਂ ਇੱਕ ਵਾਰੀ ਜਿਹੜਾ ਕਰਾ ਦਿੰਨੇ ਆਗੇ। ਦੇਖੋ ਤੁਸੀਂ ਹਨਾ, ਕੱਲਾ ਕੱਲਾ ਥਣ ਲੱਗਿਆ ਹੋਇਆ ਝੋਟੀ ਨੂੰ। ਫੇਸ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਆ ਬਾਡੀ ਬਣਤਰ ਦੀ, ਐ ਜਮਾ ਚਮਕਦੀਆਂ ਲਸ਼ਕਾਂ ਪਈਆਂ ਮਾਰਦੀਆਂ ਝੋਟੀਆਂ ਸਾਰੀਆਂ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਥੋੜਾ ਬਾਹਲਾ ਟਾਈਮ ਨਹੀਂ ਲੈਂਦੇ। ਤੇ ਇਹ ਤੋਂ ਬਾਅਦ ਵੀਡੀਓ ਦੀ ਸ਼ੁਰੂਆਤ ਐਂਡ ਤੱਕ ਦੇਖੋ, ਹੋਰ ਵੀ ਪਸ਼ੂਆਂ ਦੀ ਜਿਹੜੀ ਡਿਟੇਲ ਆਪਾਂ ਲੈਤੀ ਹੋਈ ਹੈਗੀ ਤੇ ਬਹੁਤ ਕਮਾਲ ਦੀਆਂ ਝੋਟੀਆਂ ਬਾਈ ਕੋਲੇ। ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਲੈ ਵੀ ਬਾਈ ਆ ਜਿਹੜਾ ਝੋਟੀ ਦਾ ਸੌਦਾ ਕਰੀ ਜਾਂਦੇ ਆ, ਕਿਹੜੀ ਮੱਝ ਦਾ ਬਾਈ ਕਰਦੇ ਹੋ?
ਕਿਹੜੀ ਮੱਝ ਇਹ ਖੜੀ ਹੈ ਜਿਹੜੀ ਅਠਾਰਾਂ ਕਿਲੋ ਵਾਲੀ ਕਹਿੰਦਾ ਬਾਈ ਜਿਹੜੇ?
ਬਾਈ ਇਹਦਾ। ਹਾਂਜੀ ਹਾਂਜੀ।
ਠੀਕ ਆ। ਲੈ ਵੀ ਬਾਈ, ਜਿਹੜਾ ਸੌਦਾ ਹੋ ਗਿਆ ਕਿ ਬਾਈ ਹੋਣਾ ਹਜੇ?
ਨਹੀਂ ਨਹੀਂ, ਹਜੇ ਨਹੀਂ
ਹਜੇ ਨਹੀਂ ਹੋਇਆ। ਠੀਕ ਆ, ਸੌਦਾ ਕਰੇ। ਬਾਈ ਆਪਣੇ ਕੋਲੇ ਕਿੰਨੇ ਕੁ ਪਸ਼ੂ ਆ ਇੱਥੇ, ਮੰਨ ਲਾ ਵੀ ਕਿੱਥੋਂ?
ਭਾਈ, ਨਹੀਂ ਹੋਣੀ ਬਾਈ। ਇੱਥੇ ਦਸ ਮਈਆਂ ਆਪਣੇ ਕੋਲੇ, ਚੌਵੀ ਪੱਚੀ ਘਰੇ ਮਈਆਂ ਪੱਕੀਆਂ ਹੁੰਦੀਆਂ ਆਪਣੇ ਕੋਲੇ ਬਾਰਾਂ ਮਹੀਨੇ ਤੀਹ ਦਿਨ।
ਠੀਕ ਆ, ਕੀ ਰੇਟ ਰਹੂਗਾ? ਠੀਕ ਆ, ਸਾਰੀਆਂ ਇਹੋ ਜਿਹੇ ਹਰਿਆਣੇ ਦਾ।
ਮਾਲ ਸਾਰਾ ਹਰਿਆਣੇ ਦਾ, ਸਾਰੀ ਇੱਕ ਚੜ੍ਹਦੀ ਤੋਂ ਚੜ੍ਹਦੀ ਹੁੰਦੀ ਆ।
ਠੀਕ ਠੀਕ ਆ, ਠੀਕ ਆ। ਇੱਧਰ ਹੋਰ ਮਾੜਾ ਜਿਹਾ ਬਾਈ। ਤੇ ਬਾਈ ਰੇਟ ਕਿੱਥੋਂ ਲੈ ਕੇ ਕਿੱਥੋਂ ਤੱਕ ਹੁੰਦੇ ਆਪਣੇ ਕੋਲੇ?
ਰੇਟ ਵੀਰੇ ਆਪਣੇ ਕੋਲੇ ਸਾਰੇ ਇੱਕ ਘਰੇ ਘਰੋਂ ਦਾ ਇੱਕ ਪੈਂਤੀ ਚਾਲੀ ਤੋਂ ਸਟਾਰਟ ਹੋ ਜਾਂਦਾ, ਢਾਈ ਤਿੰਨ ਤੱਕ ਹੁੰਦਾ, ਸਾਰੇ ਤਰ੍ਹਾਂ ਦਾ ਹੀ ਹੁੰਦਾ ਵਾ।
ਢਾਈ ਤਿੰਨ ਤੱਕ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤੁਹਾਨੂੰ ਸਾਰੇ ਮਿਲ ਜਾਣਗੇ।
ਆ ਮੁੱਲ ਹੁੰਦਾ ਵਾ ਇੱਕ ਚਾਲੀ, ਪੈਂਤੀ ਚਾਲੀ ਤੋਂ ਚੰਗੀ ਝੋਟੀ ਦੇ ਰੇਟ ਵੀਰੇ।
ਠੀਕ ਠੀਕ ਆ। ਕਿਹੜੀ ਜਗ੍ਹਾ ਤੋਂ ਆਏ ਬਾਈ ਆਪਾਂ?
ਆਪਣਾ ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ।
ਬੱਧਨੀ ਖੁਰਦ ਤੋਂ ਆਇਆ।
ਹਾਂਜੀ ਹਾਂਜੀ।
ਨਾਮ ਕੀ ਆ ਬਾਈ ਦਾ?
ਨਾਮ ਮੇਰਾ ਸਣੀ ਆ, ਮੇਰੇ ਡੈਡੀ ਦਾ ਨਾਮ ਮਿੰਟਾ ਜੀ।
ਠੀਕ ਆ, ਸਣੀ ਨਾਮ ਆ,
ਹਾਂਜੀ, ਮੋਗਾ ਜ਼ਿਲ੍ਹਾ ਆਪਣਾ, ਬਰਨਾਲਾ ਰੋਡ ਤੇ ਪਿੰਡ ਆ ਬੱਧਨੀ ਖੁਰਦ।
ਬੱਧਨੀ ਖੁਰਦ ਦਾ। ਠੀਕ ਆ, ਤੇ ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਹਾਂਜੀ, ਮਈਆਂ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਚੁਰੰਜਾ ਸੱਤ ਸੌ ਪਝੱਤਰ।
ਬਾਹਠ ਅੱਠ ਸੌ ਇਕੱਤੀ ਚੁਰੰਜਾ ਸੱਤ ਸੌ ਪਝੱਤਰ। ਠੀਕ ਆ।
ਹਾਂਜੀ,
ਲੈ ਵੀ ਡਿਟੇਲ ਆਪਾਂ ਸਾਰੀ ਤੁਹਾਨੂੰ ਲੈਤੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਪਸ਼ੂ ਲੈਣਾ ਬਾਈ ਤੋਂ ਚੌਦਾਂ ਕਿਲੋ ਤੋਂ ਲੈ ਕੇ
ਆਪਣੇ ਕੋਲੇ ਕਿਹੜੀਆਂ ਵੱਡੀ ਮਈਆਂ ਪਾਈਆਂ, ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਦੁੱਧ ਹੁਣ ਹੈਗਾ ਤਿਆਰ।
ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਜਿਹੜਾ ਦੁੱਧ ਬਾਈ ਦੇ ਕੋਲੇ ਆ ਜਿਹੜੀਆਂ ਝੋਟੀਆਂ ਦਾ ਹੈਗਾਗਾ।
ਆਹ ਕੱਟੀ ਦੁੱਧ ਦਊਗੀ ਬਾਈ ਵੀਹ ਕਿਲੋ।
ਬਾਕੀ ਕਿਸੇ ਵੀ ਤਰ੍ਹਾਂ ਦਾ ਨੰਬਰ ਲੈਣਾ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ।
ਹਾਂ, ਸਤਾਰਾਂ ਅਠਾਰਾਂ ਕਿਲੋ ਤਾਂ ਖੁੱਲਾ ਦਊਗੀ, ਚੌਗੀ ਆ।
ਪੂਰੀਆਂ ਟੌਪ ਦੀਆਂ ਝੋਟੀਆਂ ਬਾਕਮਾਲਾ ਹਰਿਆਣਾ ਵਾਲੀਆਂ।
ਹੁਣ ਵੀ ਪੰਦਰਾਂ ਕਿਲੋ ਬੌਲੀ ਤੋਂ ਸਟਾਰਟਿੰਗ ਆ।
ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਆਜੋ ਫਿਰ ਬਣੇ ਰਹੋ ਲਾਸਟ ਤੱਕ ਵੀਡੀਓ। ਆਪਾਂ ਮੱਝਾਂ ਦੀ ਮੰਡੀ ਤੇ ਹੋਰ ਜਿਹੜੇ ਪਸ਼ੂ ਤੋਰ ਕੇ ਦਿਖਾਉਣੇ ਆ।
ਕੱਟਾ ਮਗਰ ਇਹਦੇ
ਅੱਜ jagraon pashu mandi ਤੇ ਜਿਹੜੇ ਪਹੁੰਚੇ ਹੋਏ ਆ, ਲਾਸਟ ਤੱਕ ਦੇਖਿਓ।
ਐਮ ਹੋ ਕੇ ਖੜ ਮਾੜਾ ਜਾ।
ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ। ਤੁਹਾਨੂੰ ਆਪਾਂ ਨੀਲੀ ਰਾਵੀ ਦੀ ਝੋਟੀ ਪਹਿਲਣ ਭਲੂਣ ਤੋਰ ਕੇ ਦਿਖਾਵਾਂਗੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਤੇ ਦੇਖਦੇ ਆ ਵੀ ਕਿਵੇਂ ਆ ਮੱਝ ਤੁਰਦੀ ਫਿਰਦੀ ਕਿਵੇਂ ਹੈਗੀ। ਥਣ ਹਵਾਨਾ ਤੁਹਾਨੂੰ ਆਪਾਂ ਖੜੀ ਦਾ ਚੈੱਕ ਆਊਟ ਕਰਾ ਦਾਂਗੇ। ਤੋਰੀ ਬਾਈ ਮਾੜਾ ਜਿਹਾ ਇਹਨੂੰ, ਤਾਜੀ ਸੂਈ ਹੋਈ ਹੈਗੀ, ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਲਿਓ। ਤੇ ਮੂੰਹ ਮੱਥੇ ਤੇ ਫੇਸ ਕੁਆਲਿਟੀ ਦੀ ਤੇ ਬਾਡੀ ਬੰਦ ਤੇ ਦੇਖੋ ਤੁਸੀਂ, ਬਹੁਤ ਸੋਹਣੀ ਮੱਝ ਆ ਗਈ। ਦੇਖੋ ਜੀ, ਐ ਚਾਰੇ ਪਾਸਿਓਂ ਇੱਕੋ ਜਿਹੀ ਪਈ ਆ। ਦੇਖੋ ਤੁਸੀਂ ਪੂਰੀਆਂ ਇੱਕ ਤਰ੍ਹਾਂ ਕਹਿ ਦੇਣਾ ਵੀ ਟੌਪ ਕਲਾਸ ਮੱਝ ਆ ਗਈ। ਬਾਕੀ ਆਪਾਂ ਡਿਟੇਲ 'ਚ ਬਾਈ ਨੂੰ ਪੁੱਛਾਂਗੇ ਵੀ ਵਪਾਰ ਦਾ ਕੰਮ ਆ ਕਿ ਘਰ ਦੀ ਆ। ਬੱਚਾ ਮਗਰ ਦੇ ਸਕਦੇ ਤੁਸੀਂ ਨਾ ਨੀਲੀ ਰਾਵੀ ਦਾ। ਸਾਰੀ ਆਪਾਂ ਡਿਟੇਲ ਬਾਈ ਤੋਂ ਲੈਣੇ ਆਗੇ। ਤੇ ਪਹਿਲਾਂ ਤੁਹਾਨੂੰ ਥਣ ਹਵਾਨਾ ਆਪਾਂ ਆਰਡਰ ਆਰਡਰ ਚੈੱਕ ਕਰਾ ਦਈਏ ਇਹਦਾ। ਤੇ ਤੁਰਦੀ ਤੁਸੀਂ ਦੇਖ ਲਈ ਆ, ਬਾਡੀ ਬੰਤ ਦੀ ਪੂਰੀ ਸੋਹਣੀ ਮੱਝ ਆ ਗਈ। ਥਣ ਹਵਾਨਾ ਇਧਰੋਂ ਬੈਕ ਸਾਈਡ ਤੋਂ ਜਿਹੜਾ ਦੇ ਸਕਦੇ ਤੁਸੀਂ, ਐ ਕੱਲਾ ਕੱਲਾ ਥਣ ਲੱਗਿਆ ਹੋਇਆ ਗਿੱਠ ਗਿੱਠ ਤੇ। ਤੇ ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਸਾਰੀ ਡਿਟੇਲ ਲੈਣੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਜੀ। ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ। ਪਿੰਡ ਕਿਹੜਾ ਬਾਈ?
ਮਾਲਕ ਆ ਜੀ jagraon ਦੇ ਨਾਲ।
ਮਲਕਾ jagraon ਦੇ ਨਾਲ ਹੀ ਰਹਿ ਜਾਂਦਾ।
ਹਾਂਜੀ।
ਠੀਕ ਆ, ਤਹਿਸੀਲ jagraon ਹੀ ਰਹਿ ਜਾਂਦੀ ਆ।
ਹਾਂਜੀ।
ਠੀਕ ਆ ਬਾਈ, ਝੋਟੀ ਆਪਣੀ ਘਰ ਦੀ ਹੈਗੀ ਕਿ ਘਰ ਦੀ ਹੈਗੀ?
ਹਾਂਜੀ, ਘਰ ਦੀ ਪਾਲੀ ਹੋਈ ਵੀਰੇ।
ਕਿੰਨੇ ਸੂਏ ਸੂਈ ਆ ਹੁਣ?
ਪਹਿਲੇ ਸੂਏ ਸੂਈ ਆ ਵੀਰੇ।
ਪਹਿਲੇ ਸੂਏ। ਠੀਕ ਆ, ਬੱਚਾ ਕੀ ਹੈ ਮਗਰ ਇਹਦੇ?
ਮਗਰ ਕੱਟਾ ਵੀਰੇ।
ਮਗਰ ਕੱਟਾ ਗਾ।
ਇਹਦਾ ਵੀ ਸਟਰਾ ਪਿਆ ਆਪਣੇ ਕੋਲੇ ਜਿਹੜੇ ਦਾ ਹੈਗਾ, ਪੂਰਾ ਵਧੀਆ ਟੀਕਾ ਭਰਾਇਆ ਹੋਇਆ ਸੀ, ਲਿਖਿਆ ਪਿਆ ਘਰੇ ਵੀਰੇ, ਊਂ ਯਾਦ।
ਕਿਹੜੇ ਦਾ ਬਾਈ ਇਹ? ਲਿਖਿਆ ਪਿਆ ਕਰ, ਮੰਨ ਲਓ ਵੀ ਚੰਗੇ ਟੀਕੇ ਦਾ ਗਾ।
ਚੰਗੇ ਟੀਕੇ ਦਾ ਵੀਰੇ।
ਠੀਕ ਆ, ਨੀਲੀ ਰਾਵੀ ਦਾ ਨਾ। ਲੈ ਵੀ ਬਾਈ ਕਹਿੰਦਾ ਹਨਾ, ਤੋਰ ਦੇ ਬਾਈ, ਹੋਰ ਤੋਰ ਦੇ। ਤੇ ਕਹਿੰਦਾ ਚੰਗੇ ਟੀਕੇ ਦਾ ਸਟਰਾ ਕਹਿੰਦਾ ਆਪਣੇ ਕੋਲੇ ਘਰੇ ਪਿਆ ਗਾ। ਤੇ ਬਾਕੀ ਬਾਈ ਦੇ ਨਾਂ ਨਹੀਂ ਸੀ ਯਾਦ ਵੀ ਕਿਹੜੇ ਦਾ ਇਹ। ਚੰਗੇ ਟੀਕੇ ਦਾ ਕੱਟਾ ਮਗਰ ਦੇ ਸਕਦੇ ਤੁਸੀਂ ਨੀਲੀ ਰਾਵੀ ਦਾ। ਬਾਕੀ ਮੱਝ ਵੀ ਬਾਈ ਦੀ ਬਹੁਤ ਸੋਹਣੀ ਆ ਨਾ, ਘਰ ਦੀ ਮੱਝ ਆ ਗਈ।
ਤੇ ਚੰਗੀ ਹੈਗੀ ਨੀਲੀ ਰਾਵੀ ਦੀ। ਜੇ ਕਿਸੇ ਭਰਾ ਨੇ ਬਰੀਡ ਬਰੂਡ ਤੇ ਕੰਮ ਕਰਨਾਗਾ ਜਾਂ ਚੰਗੇ ਦੁੱਧ ਨੂੰ ਲੈਣੀ ਆ ਤਾਂ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਤੇ ਆਜੋ ਬਾਈ ਤੋਂ ਆਪਾਂ ਡਿਟੇਲ 'ਚ ਹੋਰ ਪੁੱਛਦੇ ਹਾਂ। ਬਾਈ ਦੁੱਧ ਦੀ ਗੱਲ ਕਰੀਏ, ਕਹਿ ਕੇ ਦਿਨ ਹੋ ਗਏ ਸੂਈ ਨੂੰ?
ਵੀਰੇ ਅੱਜ ਦੂਜਾ ਦਿਨ ਆ ਜੀ।
ਦੂਜਾ ਦਿਨ ਹੀ ਆ ਨਾ, ਤਾਜੀ ਸੂਈ ਹੋਈ ਆ। ਤੇ ਬਾਈ ਦੁੱਧ ਦੀ ਕੀ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਕੱਢ ਜੂਗੀ?
ਦੁੱਧ ਕੱਢਣਾ ਚਾਹੀਦਾ ਵੀਰੇ, ਦਸ ਗਿਆਰਾਂ ਕਿਲੋ ਤਾਂ ਦੇਣਾ ਚਾਹੀਦਾ।
ਦਸ ਗਿਆਰਾਂ ਕਿਲੋ ਹਨਾ, ਪਹਿਲੇ ਸੂਏ ਜਿਵੇਂ।
ਹਾਂ, ਐਵੇਂ ਝੂਠ ਮਾਰਨ ਨੂੰ ਕੋਈ ਮਰਜ਼ੀ ਮਾਰੀ ਜਾਵੇ।
ਠੀਕ ਆ ਠੀਕ ਆ, ਵੀ ਗਿਆਰਾਂ ਕਿਲੋ ਦੀ।
ਅੱਗੇ ਸੇਵਾ ਦੀ ਵੀਰੇ।
ਹਾਂ ਬਾਕੀ ਸੇਵਾ, ਬਾਕੀ ਤੇ ਚੰਗੀ ਆ ਝੋਟੀ, ਜਿਹੋ ਜਿਹੀ ਖੁਰਾਕ ਪਾ ਲੂ ਦੁੱਧ ਕਰ ਜੂਗੀ ਹਨਾ।
ਹਾਂ, ਉਹ ਜਿਹਾ।
ਠੀਕ ਆ। ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਰੱਖਤਾ?
ਰੇਟ ਵੀਰੇ ਇੱਕ ਵੀਹ ਰੱਖਿਆ।
ਇੱਕ ਵੀਹ।
ਹਾਂਜੀ,
ਠੀਕ ਆ। ਲੈਣ ਦੇਣ ਕਿੱਥੋਂ ਤੱਕ ਆ?
ਇੱਕ ਦਸ ਦੀ ਛੱਡ ਦਾਂਗੇ ਵੀਰੇ।
ਇੱਕ ਦਸ ਦੀ।
ਹਾਂ,
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਪਚਾਨਵੇਂ ਨੌ ਇੱਕੀ ਜੀ, ਵੀਹ ਜ਼ੀਰੋ ਚੌਦਾਂ ਜ਼ੀਰੋ ਚੌਦਾਂ।
ਪਚਾਨਵੇਂ ਨੌ ਸੌ ਇੱਕੀ ਵੀਹ ਜ਼ੀਰੋ ਚੌਦਾਂ। ਠੀਕ ਆ, ਤੋਰ ਦੇ ਹੋਰ ਇੱਕ ਵਾਰੀ। ਲੈ ਵੀ ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਆ ਝੋਟੀ ਲੈਣੀ ਆ ਨੀਲੀ ਰਾਵੀ ਦੀ ਤਾਂ ਮਗਰ ਨੀਲੀ ਰਾਵੀ ਦੇ ਕੱਟਾ ਹੀ ਆ, ਚੰਗੇ ਨਸਲ ਦਾ ਟੀਕਾ ਭਰਾ ਹੋਇਆ ਬਾਈ ਨੇ, ਉਹ ਕਹਿੰਦਾ ਆਪਣੇ ਕੋਲ ਸਟਾਕ ਘਰੇ ਪਿਆ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਆਜੋ ਫਿਰ ਬਣੇ ਰਹੋ ਲਾਸਟ ਤੱਕ, ਤੇ ਆਪਾਂ ਤੁਹਾਨੂੰ ਅੱਜ jagraon pashu mandi ਦੇ ਮੇਲੇ ਦਰਸ਼ਨ ਕਰਾਉਣੇ ਹੈਗੇ ਵੀ ਕੀ ਭਾਅ ਤੇ ਰਹਿੰਦੇ ਇੱਥੇ, ਕੀ ਰੇਟ ਰਹਿੰਦੇ ਹੈਗੇ। ਬਣੇ ਰਹੋ ਲਾਸਟ ਤੱਕ। ਆਜੋ ਆਪਾਂ ਤੁਹਾਨੂੰ ਹੋਰ ਪਸ਼ੂ ਤੋਰ ਕੇ ਦਿਖਾਵਾਂਗੇ, ਗਾਈਆਂ ਦੀ ਵੀ ਡਿਟੇਲ ਲਵਾਂਗੇ ਤੇ ਮੱਝਾਂ ਦੀ ਵੀ ਡਿਟੇਲ ਜਿਹੜੀ ਅੱਗੇ ਵੀਡੀਓ ਦੇ ਵਿੱਚ ਮਿਲੂਗੀ। ਬਣੇ ਰਹੋ ਲਾਸਟ ਤੱਕ। ਇੱਕ ਪਹਿਲੇ ਸੂਏ ਦੀ ਆਪਾਂ ਕੱਟੀ ਤੋਰ ਕੇ ਦਿਖਾਉਣੇ ਆ ਬਾਈਆਂ ਦੀ ਹਨਾ, ਤੇ ਦੇਖ ਸਕਦੇ ਤੁਸੀਂ ਬਹੁਤ ਸੋਹਣੀ ਕੱਟੀ ਹੈਗੀ, ਮੂੰਹ ਮੱਥੇ ਦੀ ਫੇਸ ਕੁਆਲਿਟੀ ਦੀ, ਥਣ ਹਵਾਨਾ ਦੇਖੋ ਤੁਸੀਂ, ਬਹੁਤ ਸੋਹਣਾ ਲੱਗਿਆ ਆਰਡਰ ਆਰਡਰ। ਆਪਾਂ ਤਾਂ ਹੀ ਵੀਡੀਓ ਬਣਾਉਣ ਲੱਗਿਆ ਵੀ ਆਰਡਰ ਆਰਡਰ ਇਹਨੂੰ ਕੱਟੀ ਨੂੰ ਬਹੁਤ ਸੋਹਣਾ ਲੱਗਾ, ਸਾਫ਼ ਜਮਾ ਬਿਲਕੁਲ। ਦੇਖੋ ਤੁਸੀਂ ਕੱਦ ਕਾਠ ਬੋਡੀ ਬੰਦ ਤਾਂ ਦੇਖ ਸਕਦੇ ਹੋ ਹਨਾ। ਤੇ ਬਾਕੀ ਆਜੋ ਆਪਾਂ ਦੇਖੋ ਤੁਸੀਂ ਇਧਰੋਂ ਸਾਈਡ ਤੋਂ ਦੇਖੋ ਤੁਸੀਂ, ਥਣ ਹਵਾਨਾ ਲੱਗਿਆ ਹੋਇਆ ਇਹਨੂੰ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਕੱਟੀ ਨੂੰ। ਬਾਕੀ ਇਹ ਪਹਿਲੇ ਸੂਏ ਆ, ਘਰ ਦੀ ਝੋਟੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਹਾਂ, ਕਰਦੇ ਹਾਂ ਬਾਈ ਨਾਲ ਗੱਲਬਾਤ। ਪਹਿਲਾਂ ਤੁਹਾਨੂੰ ਥਣ ਹਵਾਨਾ ਦਿਖਾ ਦਈਏ ਇਹਦਾ। ਦੇਖੋ ਜੀ ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆ। ਬਾਈ ਜੀ ਕਿਹੜਾ ਪਿੰਡ ਹੈਗਾ?
ਕੋਟਕਪੂਰੇ ਨਾਲ ਬਾਹਮਣ ਵਾਲਾ ਜੀ।
ਬਾਹਮਣ ਵਾਲਾ, ਕੋਟਕਪੂਰੇ ਨਾਲ ਰਹਿ ਜਾਂਦਾ।
ਹਾਂਜੀ,
ਠੀਕ ਆ, ਆਪਣੀ ਘਰ ਦੀ ਝੋਟੀ ਹੈਗੀ।
ਘਰ ਦੀ ਝੋਟੀ ਹੈ ਜੀ।
ਠੀਕ ਆ। ਤੇ ਪਹਿਲੇ ਸੂਏ ਸੂਈ ਆ?
ਪਹਿਲੇ ਸੂਏ ਸੂਈ ਹੈ ਜੀ, ਅੱਠ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਅੱਠ ਦਿਨ ਹੋ ਗਏ।
ਹਾਂਜੀ,
ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਕਿੰਨਾ ਕੁ ਤਿਆਰ ਹੋਊ ਇਸ ਟਾਈਮ?
ਹੋਏਗਾ ਦਸ ਕੁ ਕਿਲੋ ਬੌਲਾ।
ਦਸ ਕੁ ਕਿਲੋ ਬੋਲਾ ਹੈਗਾ। ਠੀਕ ਆ।
ਹਾਂਜੀ ਹਾਂਜੀ, ਕਰ ਜੂ, ਆਰਾਮ ਨਾਲ ਦੇਊ ਜੀ।
ਗਿਆਰਾਂ ਬਾਰਾਂ ਲੀਟਰ ਕਰ ਜੂ? ਠੀਕ ਆ, ਵੀ ਗਿਆਰਾਂ ਕਿਲੋ ਦੁੱਧ ਦੇ ਜੂਗੀ।
ਹਾਂਜੀ।
ਠੀਕ ਆ ਠੀਕ ਆ। ਝੋਟੀ ਚੰਗੀ ਆ ਹਨਾ। ਤੇ ਮਾਂ ਇਹਦੀ ਆਪਣੇ ਕੋਲ ਹੀ ਹੈਗੀ?
ਕਿਹੜੀ?
ਇਹਦੀ ਮਾਂ
ਹਾਂ, ਇਹਦਾ ਪਿਓ ਹੈਗਾ।
ਪਿਓ ਹੈਗਾ ਇਹਦਾ, ਅੱਛਾ ਆਪਦੇ ਘਰੇ ਹੀ ਆ ਝੋਟਾ।
ਹਾਂਜੀ ਹਾਂਜੀ, ਘਰੇ ਹੀ ਆ ਮਾਲੀ।
ਠੀਕ ਆ ਠੀਕ ਆ ਠੀਕ ਆ ਠੀਕ ਆ। ਮੰਨ ਲਓ ਵੀ ਉਹਦੀ ਕੱਟੀ ਆ ਇਹ।
ਹਾਂ, ਉਹਦੀ ਕੱਟੀ ਹੈ।
ਠੀਕ ਆ ਠੀਕ। ਅੱਗੇ ਵੀ ਹੈਗੀ ਆ ਉਹਦੀ ਕੱਟੀ ਕੋਈ ਤੁਹਾਡੇ ਘਰੇ?
ਹਾਂ, ਅੱਗੇ ਸੂਣ ਵਾਲੀ ਹੈ।
ਅੱਗੇ ਕਿੰਨਾ ਕੁ ਦੁੱਧ ਪਹਿਲਾਂ ਸੂਈ ਹੋਈ ਆ ਕੋਈ?
ਅੱਗੇ ਇੱਕ ਪਹਿਲਾਂ ਵੇਚਤੀ ਸੀ ਇੱਥੇ ਮੰਡੀ ਤੇ, ਇੱਕ ਉਹਦੇ ਥੱਲੇ ਹੀ ਤੇਰਾਂ ਕਿੱਲੋ।
ਠੀਕ ਆ। ਉਹਨੇ ਕਿੰਨਾ ਕੁ ਦੁੱਧ ਕੱਢਿਆ ਸੀ? ਤੇਰਾਂ ਕਿਲੋ ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ।
ਠੀਕ ਆ ਠੀਕ ਆ। ਫਿਰ ਤਾਂ ਚੰਗਾ ਝੋਟਾ ਹਨਾ।
ਹਾਂਜੀ,
ਠੀਕ ਆ। ਆਪਦਾ ਘਰੇ ਹੀ ਪਾਲਿਆ ਹੋਇਆ ਹੈਗਾ।
ਘਰੇ ਪਾਲਿਆ ਬੱਚਾ ਜੀ, ਪਹਿਲਾਂ ਵੱਡਾ ਸਾਨ ਸੀ, ਉਹ ਵੇਚਤਾ ਜੀ।
ਠੀਕ ਆ ਠੀਕ ਆ
ਉਹਦਾ ਬੱਚਾ ਕਿੰਨਾ ਕੁ ਸਾਲਾਂ ਦਾ, ਤਿੰਨਾਂ ਕੁ ਸਾਲਾਂ ਦੀ ਹੈ।
ਠੀਕ ਆ। ਤਿੰਨ ਸਾਲਾਂ ਦੀ ਆ ਇਹ।
ਹਾਂਜੀ,
ਠੀਕ। ਬੱਚਾ ਕੀ ਇਹਦੇ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਠੀਕ ਆ। ਦੁੱਧ ਕਰ ਜੂਗੀ ਦਸ ਗਿਆਰਾਂ ਕਿਲੋ, ਦਸ ਕਿਲੋ ਹੈਗਾ ਗਾ।
ਹਾਂ, ਦਸ ਕਿੱਲੋ ਹੈਗਾ ਜੀ।
ਠੀਕ ਆ, ਗਿਆਰਾਂ ਬਾਰਾਂ ਲੀਟਰ ਕਰ ਜੂਗੀ। ਤੇ ਰੇਟ ਦੀ ਗੱਲ ਆਉਂਦੀ ਆ ਬਾਈ, ਰੇਟ ਕੀ ਰੱਖਤਾ?
ਹਾਂਜੀ, ਰੇਟ ਇੱਕ ਤੀਹ ਹੈ ਜੀ।
ਇੱਕ ਤੀਹ।
ਹਾਂਜੀ
ਠੀਕ ਆ। ਮੰਡੀ ਦਾ ਕਰਕੇ ਰੇਟ ਤਾਂ ਕਰਨੇ ਪੈਂਦੇ ਹਨਾ ਫਿਰ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾ ਹਨਾ।
ਹਾਂਜੀ, ਨਹੀਂ ਦਿੰਦਾ ਜੀ।
ਠੀਕ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ ਵੀ ਆਪਾਂ ਸੋਚਿਆ ਵੀ ਮਾਨ ਤਾਨ ਹੋ ਜੂ।
ਮਾਨਤਾਨ ਹੋ ਜੂਗੇ।
ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਹਾਂਜੀ, ਰਾਜੂ ਬੋਲੀ ਨੰਬਰ ਆਪਦਾ।
ਨੰਬਰ ਬਾਈ?
ਅਠਾਸੀ ਚਾਰ ਛਿਹੱਤਰ ਛੱਤੀ ਅੱਠ ਸੌ ਸੱਤਰ।
ਅਠਾਸੀ ਚਾਰ ਸੌ ਛਿਹੱਤਰ ਛੱਤੀ ਅੱਠ ਸੌ ਸੱਤਰ। ਪਿੰਡ ਕਿਹੜਾ ਦੱਸੇ ਬਾਈ ਨੇ?
ਕੋਟ ਦੇ ਨਾਲ ਬਾਹਮਣ ਵਾਲਾ।
ਬਾਹਮਣ ਵਾਲਾ, ਕੋਟਕਪੂਰੇ ਦੇ ਨਾਲ ਰਹਿ ਜਾਂਦਾ।
ਹਾਂਜੀ।
ਠੀਕ ਆ। ਲੈ ਵੀ ਚੰਗੀ ਝੋਟੀ ਆ ਬਾਈ ਦੀ, ਚੰਗੇ ਦੁੱਧ ਵਾਲੀ ਆ, ਘਰੇ ਸਾਂਭ ਦੀ ਕੱਟੀ ਹੈਗੀ।
ਸੀਲ ਆ, ਕੋਈ ਐ ਨਹੀਂ ਵੀ ਜਿਵੇਂ ਮਰਜ਼ੀ ਲੈ।
ਬਾਕੀ ਇਹ ਠੰਡੀ ਸੀਲ ਆ, ਦੇ ਸਕਦੇ ਸੀ ਨਾ। ਜੇ ਕਿਸੇ ਭਰਾ ਨੇ ਖਰੀਦਣੀਆਂ ਤਾਂ ਬਾਈਆਂ ਨਾਲ ਸੰਪਰਕ ਕਰ ਲਿਓ। ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਨਹੀਂ ਨਹੀਂ ਬਾਈ, ਘਰ ਦੀ ਆ।
ਠੀਕ, ਘਰ ਦੀ ਹੈਗੀ। ਠੀਕ ਆ, ਘਰ ਦੀ ਝੋਟੀ।
ਹਾਂਜੀ, ਤਾਂ ਤਾਂ ਹੀ ਤਾਂ ਸੰਗਲ ਚ ਤੋੜਦੇ ਆ।
ਠੀਕ ਆ, ਸਾਂਭ ਕੇ ਪਸ਼ੂ ਵੇਚ ਦਿਓਗੇ?
ਅਛਰਾਂ ਕੱਟੀਆਂ ਵੀ ਲੈ ਲੈਂਦੇ।
ਠੀਕ ਆ, ਠੀਕ ਆ, ਲੈ ਲੈਣਾ ਗਾ।
ਹਾਂਜੀ।
ਠੀਕ ਆ, ਹੁਣ ਹੈਗੀ ਆਪਣੇ ਕੋਲ ਕੱਟੀਆਂ?
ਕੱਟੀਆਂ ਹੁਣ ਇੱਕ ਹੀ ਆਈ, ਉਹ ਪਾਲੀ ਆ ਘਰ ਦੀ, ਭਾਲਦੇ ਫਿਰਦੇ ਵਾਲੇ ਕੋਈ ਮਿਲੀ ਨਹੀਂ।
ਇੱਕ ਹੀ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਝੋਟੀ ਲੈਣੀ, ਬਹੁਤ ਸੋਹਣੀ ਝੋਟੀ ਹੈਗੀ। ਠੀਕ ਹੈ।
ਹੈਲੋ।
ਇੱਕ ਆਪਾਂ ਹੋਰ ਝੋਟੀ ਜਿਹੜੀ ਪਹਿਲੇ ਸੂਏ ਦੀ ਤੋਰ ਕੇ ਦਿਖਾਉਣੇ ਆਗੇ। ਥਣ ਹਵਾਨਾ ਦੇਖੋ ਤੁਸੀਂ, ਬਹੁਤ ਸੋਹਣਾ ਲੱਗਿਆ ਹੋਇਆ ਮੂੰਹ ਪਾਈ ਤੋਰੀ ਬਾਈ ਮੜੀ ਐ ਨੂੰ ਹੋਰ। ਥਣ ਹਵਾਨਾ ਦੇਖੋ ਤੁਸੀਂ ਬੈਕ ਸਾਈਡ ਤੋਂ ਨਾ, ਗੇਟ ਗੇਟ ਤੇ ਜਿਹੜਾ ਥਣ ਲੱਗਿਆ ਹੋਇਆ ਹੈਗਾ। ਬਾਕੀ ਆਪਾਂ ਡਿਟੇਲ ਜਿਹੜੀ ਬਾਈ ਤੋਂ ਲੈ ਕੇ ਦੇਵਾਂ ਸਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਬਾਡੀ ਬਣਤਰ ਦੀ ਵੀ ਚੰਗੀ ਹੈਗੀ, ਪਤਲੇ ਪਿੰਡੇ ਦੀ। ਐ ਮੋੜ ਲਿਆ ਬਾਈ, ਮੋੜ ਲਿਆ। ਪਤਲੇ ਪਿੰਡੇ ਦੀ ਹੈਗੀ, ਦੇਖੋ ਤੁਸੀਂ ਨਾ, ਕੱਦ ਕਾਠ ਵੀ ਠੀਕ ਹੈਗਾ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆਗੇ। ਫੇਸ ਕੁਆਲਿਟੀ ਦੇ ਸਕਦੇ ਤੁਸੀਂ। ਥਣ ਹਵਾਨਾ ਇਧਰੋਂ ਸਾਈਡ ਤੋਂ ਤੁਹਾਨੂੰ ਆਪਾਂ ਕੋਲ ਕਿਰਾ ਖੜੀ ਦਾ ਚੈੱਕ ਆਊਟ ਕਰਾ ਦਿੰਦੇ ਹਾਂ ਹਨਾ।
ਇਹਨਾਂ ਨੇ ਉਹ
ਦੇਖੋ ਤੁਸੀਂ,
ਪਾਉਣੀ ਹੁੰਦੀ ਆ।
ਥਣਾ ਥੁਣਾ ਦਾ ਸਾਈਜ਼ ਵੀ ਸੋਹਣਾ ਗਾ। ਬਾਕੀ ਇਹਦੇ ਪਹਿਲੇ ਸੂਏ ਹੈਗੀ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਰੰਗ ਚੰਗਾ।
ਨਾ ਪਿੰਡ ਕਿਹੜਾ ਬਾਈ ਦਾ ਹੈ ਜੀ?
ਰਤੋਵਾਲਾ ਜੀ, ਰਤੋਵਾਲਾ,
ਰਤੋਵਾਲਾ। ਜ਼ਿਲ੍ਹਾ ਕਿਹੜਾ ਰਹਿ ਜਾਂਦਾ ਜੀ ਆਪਾਂ ਨੂੰ?
ਲੁਧਿਆਣਾ।
ਲੁਧਿਆਣੇ ਤੋਂ ਆਏ ਆ ਬਾਈ। ਠੀਕ ਆ, ਰਤੋਵਾਲਾ ਪਿੰਡ ਹੈਗਾ ਬਾਈਆਂ ਦਾ, ਜ਼ਿਲ੍ਹਾ ਲੁਧਿਆਣੇ ਤੋਂ ਆਏ ਹੈਗੇ। ਪਹਿਲੇ ਸੂਏ ਸੂਈ ਆ ਬਾਈ?
ਹਾਂ, ਦੋ ਦੰਦ ਹੀ ਆ।
ਦੋ ਦੰਦ ਹੀ ਆ ਮੂੰਹੋਂ। ਬੱਚਾ ਕੀ ਆ ਮਗਰ? ਕੱਟਾ ਕਿ ਕੱਟੀ?
ਕੱਟਾ ਕੱਟਾ।
ਕੱਟਾ ਗਾ। ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਗਾ ਦੁੱਧ?
ਦੁੱਧ ਦਸ ਕਿਲੋ ਹੈ।
ਦਸ ਕਿਲੋ। ਠੀਕ ਆ। ਰੇਟ ਕੀ ਰੱਖਤਾ?
ਲੱਖ ਰੁਪਈਆ ਜੀ।
ਲੱਖ ਰੁਪਈਆ। ਠੀਕ ਆ, ਚਲੋ ਮੰਡੀ ਦੇ ਹਿਸਾਬ ਨਾਲ ਰੇਟ ਲੱਖ ਰੁਪਈਆ ਗਾ ਬਾਈਆਂ ਦਾ।
ਬਣਾਉਂਦੇ ਆ
ਠੀਕ ਆ। ਤੋਰੀ ਬਾਈ ਮਾੜੇ ਜਿਹੇ ਹੋਰ ਇਹਨੂੰ। ਲੱਖ ਰੁਪਈਆ ਰੇਟ ਆ ਪਹਿਲੇ ਸੂਏ ਝੋਟੀ ਦਾ, ਦੇ ਸਕਦੇ ਤੁਸੀਂ। ਤਾਜੀ ਸੂਈ ਹੋਈ ਆ। ਕਹਿ ਦਿਨ ਹੋ ਗਏ ਸੂਈ ਨੂੰ? ਸੂਈ ਨੂੰ ਕਹਿ ਦਿਨ ਹੋ ਗਏ ਜੀ?
ਦਸ ਦਿਨ ਹੋ ਗਿਆ।
ਦਸ ਦਿਨ। ਠੀਕ ਆ, ਠੀਕ। ਲੈ ਵੀ ਇਹ ਝੋਟੀ ਦੇਖ ਸਕਦੇ ਹੋ ਨਾ, ਬਹੁਤ ਸੋਹਣੀ ਹੈਗੀ, ਫੇਸ ਕੁਆਲਿਟੀ ਦੀ ਵੀ ਚੰਗੀ ਹੈਗੀ। ਬਾਕੀ ਰਤੋਵਾਲ ਪਿੰਡ ਆ ਬਾਈਆਂ ਦਾ, ਘਰ ਦੀ ਝੋਟੀ ਹੈਗੀ। ਤੇ ਬਾਕੀ ਮੰਡੀ ਤੇ ਵਿਕੀ ਤਾਂ ਠੀਕ ਆ। ਬਾਈ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਤਰਤਾਲੀ
ਅਠਾਨਵੇਂ ਇੱਕ ਸੌ ਤਰਤਾਲੀ ਤਿਹੱਤਰ ਇੱਕ ਸੌ ਚਾਰ ਚੁਹੱਤਰ ਇਕਹੱਤਰ ਇੱਕ ਸੌ ਚਾਰ ਆ।
ਤਿਹੱਤਰ ਇੱਕ ਸੌ ਚਾਰ ਤਿਹੱਤਰ ਇੱਕ ਸੌ ਚਾਰ ਤਿਹੱਤਰ।
ਠੀਕ ਆ, ਇਹ ਨੰਬਰ ਆ ਬਾਈਆਂ ਦਾ। ਜੇ ਕਿਸੇ ਭਰਾ ਨੇ ਆ ਝੋਟੀ ਲੈਣੀ ਆ, ਬਾਈਆਂ ਨਾਲ ਸੰਪਰਕ ਜਿਹੜਾ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋਗੇ। ਚੰਗੀ ਆ ਝੋਟੀ, ਸੋਹਣੀ ਹੈਗੀ, ਕੱਦ ਕਾਠ ਦੀ ਵੀ ਚੰਗੀ ਆ, ਫੇਸ ਕੁਆਲਿਟੀ ਵੀ ਸੋਹਣੀ ਆ। ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਬਾਈਆਂ ਨਾਲ। ਤੇ ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਜਿਹੜੇ jagraon ਪਸ਼ੂ ਮੰਡੀ ਦੇ ਪਸ਼ੂ ਤੋਰ ਕੇ ਦਿਖਾਉਣੇ ਆ ਤੇ ਰਹਿੰਦੇ ਆ ਕੀ ਡਿਟੇਲ ਆ। ਲੈ ਵੀ ਦੋਸਤੋ, ਤੁਹਾਨੂੰ ਇੱਕ ਬਾਈਆਂ ਦੇ ਆਪਾਂ ਬੂਰੀ ਮੱਝ ਤੋਰ ਕੇ ਦਿਖਾਉਣੇ ਆਗੇ। ਬਾਈ ਮਾੜੀ ਜਿਹੀ ਤੋਰ ਕੇ ਤੋਰੀ ਮਾੜੀ ਜੀ।
ਤੇ ਤਾਜੀ ਸੂਈ ਹੋਈ ਹੈਗੀ। ਦੇਖੋ ਜੀ ਥਣ ਹਵਾਨਾ ਹਨਾ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ ਮੱਝ ਨੂੰ। ਬੂਰੀ ਮੱਝਾਂ ਦੇ ਸ਼ੌਕੀਨ ਲਈ ਆਪਾਂ ਇੱਕ ਬੂਰੀ ਮੱਝ ਜਿਹੜੀ ਤੁਹਾਨੂੰ ਤੋਰ ਕੇ ਦਿਖਾਉਣ ਲੱਗੇ ਆਂਗੇ। ਦੇਖੋ ਜੀ ਥਣ ਹਵਾਨਾ ਬਹੁਤ ਡਬਲ ਲੱਗਿਆ ਗਾ। ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਦੇਖੋ ਜੀ ਪਿੱਠ ਪੁੜੇ ਤੇ ਬੋਡੀ ਬਣਤਰ ਦੀ ਬਹੁਤ ਸੋਹਣੀ ਆ, ਫੇਸਬੁੱਕ ਦੀ ਵੀ ਚੰਗੀ ਹੈਗੀ। ਤੇ ਦੇਖੋ ਥਣ ਹਵਾਨਾ ਇਧਰੋਂ ਦੂਰੋਂ ਦੇਖੋ ਜੀ ਚੈੱਕ ਆਊਟ ਕਰਕੇ, ਐ ਜਮਾ ਭਾਂਡਾ ਬਹੁਤ ਸੋਹਣਾ ਲੱਗਾ, ਚੌਰਸ ਭਾਂਡਾ ਮੱਝ ਨੂੰ ਦੇਖੋ ਤੁਸੀਂ ਹਨਾ। ਤੇ ਦੇਖੋ ਆਰਡਰ ਰੋਡ ਦੇਖੋ ਬਾ ਕਮਾਲ ਆ ਝੋਟੀ ਦਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਆ, ਤਾਜੀ ਸੂਈ ਹੋਈ ਆ, ਬੱਚਾ ਮਗਰ ਕਾਲਾ ਗਾ, ਦੇ ਸਕਦੇ ਤੁਸੀਂ ਹਨਾ। ਤੇ ਬਾਕੀ ਆਜੋ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਵੀ ਕਿੰਨਾ ਦੁੱਧ ਆ ਇਹਦੇ ਥੱਲੇ, ਕੀ ਰੇਟ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਵੀ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਬਾਈ ਕੋਲੇ ਚੰਗੇ ਜਿਹੜੇ ਪਸ਼ੂ ਹੁੰਦੇ ਹੈਗੇ। ਤੇ ਆਜੋ ਫਿਰ ਬਾਈ ਨਾਲ ਆਪਾਂ ਸਮਾਰ ਕੇ ਗੱਲਬਾਤ ਕਰਦੇ ਆ। ਆਈ ਬਾਈ ਮਾੜਾ ਜਿਹਾ ਉਰਾਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਬਾਈ। ਬਾਈ ਰਸਪਾਲ।
ਰਸਪਾਲ। ਪਿੰਡ ਕਿਹੜਾ ਬਾਈ?
ਨੰਗਲ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਨੰਗਲ।
ਹਾਂਜੀ।
ਠੀਕ ਆ ਬਾਈ। ਆਪਣੇ ਇਹ ਬੂਰੀ ਮੱਝ ਆ ਜਿਹੜੀ ਕਿੰਨਵੀਂ ਸੂਈ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ। ਬੱਚਾ ਕੀ ਹੈ ਮਗਰ, ਕੱਟਾ ਹੈ ਕੱਟੀ?
ਫੀਮੇਲ ਆ ਬਾਈ।
ਠੀਕ ਆ, ਫੀਮੇਲ ਆ ਗਈ। ਠੀਕ ਆ। ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਤੇਰਾਂ ਲੀਟਰ ਤਿਆਰ ਆ ਬਾਈ।
ਤੇਰਾਂ ਲੀਟਰ ਜਮਾ। ਠੀਕ ਆ। ਥਣ ਹਵਾਨਾ ਬਹੁਤ ਸੋਹਣਾ ਨਾ। ਤੇ ਬਾਕੀ ਰੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕਿੰਨਾ ਰੱਖਤਾ?
ਇੱਕ ਤੀਹ ਆ ਬਾਈ।
ਇੱਕ ਲੱਖ ਤੀਹ ਹਜ਼ਾਰ। ਲੈਣ ਦੇਣ ਕਿੱਥੋਂ ਤੱਕ?
ਬਸ ਬਾਈ ਸਹੀ ਹੋਈ ਆ।
ਸਹੀ ਆ, ਮੌਕੇ ਤੇ ਮਾਨ ਤਾਨ ਜਿਹਾ ਹੋ ਜਾਊਗਾ।
ਹਾਂ, ਮਾਨਤਾ ਨੂੰ।
ਠੀਕ ਆ, ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਬਾਹਠ ਅੱਠ ਸੱਤੀ ਜ਼ੀਰੋ ਛੇ ਜ਼ੀਰੋ ਜ਼ੀਰੋ ਚਾਰ।
ਬਾਹਠ ਅੱਠ ਸੌ ਛੱਤੀ
ਜ਼ੀਰੋ ਛੇ ਜ਼ੀਰੋ ਜ਼ੀਰੋ ਚਾਰ।
ਜ਼ੀਰੋ ਛੇ ਜ਼ੀਰੋ ਜ਼ੀਰੋ ਚਾਰ। ਠੀਕ ਆ। ਪਿੰਡ ਨਾਮ ਰਸਪਾਲ ਹੈਗਾ, ਪਿੰਡ ਆਪਣਾ ਨੰਗਲ ਰਹਿ ਜਾਂਦਾ, ਜ਼ਿਲ੍ਹਾ ਬਰਨਾਲਾ। ਤੋਰੀ ਬਾਈ ਇੱਕ ਵਾਰੀ ਹੋਰ। ਲੈ ਵੀ ਆਹ ਝੋਟੀ ਹੈਗੀ ਦੇ ਸਾਨੂੰ ਤੀਜੇ ਸੂਏ ਜਿਹੜੀ ਮੱਝ ਸੂਈ ਹੋਈ ਹੈਗੀ, ਤੇਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਤਿਆਰ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਨੰਬਰ ਤੁਹਾਨੂੰ ਲੈ ਤਾ। ਤੇ ਬਾਕੀ ਬਾਈ ਮੰਡੀ ਤੇ ਜਿਹੜਾ jagraon ਤੇ ਆਇਆ ਹੋਇਆ ਹੈਗਾ, ਜੇ ਇੱਥੇ ਵਿਕ ਗਈ ਤਾਂ ਠੀਕ ਆ ਗਈ, ਤੇ ਨਹੀਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਸ਼ਾਮ ਦੇ ਟਾਈਮ ਤੇ ਵੀ ਬਾਈ ਝੋਟੀ ਵਿਕ ਗਈ ਕਿ ਨਾ, ਉਹ ਪੁੱਛ ਕੇ ਤੁਸੀਂ ਡਿਟੇਲ ਲੈ ਕੇ। ਚੰਗੀ ਆ ਝੋਟੀ, ਵਧੀਆ ਹੈਗੀ ਬਣੀ ਹੋਈ। ਬਾਕੀ ਆਪਾਂ ਵੀਡੀਓ ਦੇ ਵਿੱਚ ਸਾਰੇ ਚੰਗੇ ਪਸ਼ੂ ਦਿਖਾਉਣੇ ਹੁੰਦੇ ਆ ਤੁਹਾਡੇ ਲਈ ਭਰਾਵਾਂ ਲਈ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਜਿਹੜੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਅਗਲੀ ਮੰਡੀ ਤੇ, ਆਪਾਂ ਫੇਰ ਆਵਾਂਗੇ ਇੱਥੇ jagraon ਤੇ। ਤੇ ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਭਰਾਵਾਂ ਨੇ ਲਾਸਟ ਤੱਕ ਵੀਡੀਓ ਦੇਖੀ ਆ। ਠੀਕ ਆ ਜੀ, ਅੱਜ ਦੀ jagraon ਦੀ ਮੰਡੀ ਤੇ ਬਸ ਇੰਨਾ ਹੀ। ਤੁਹਾਨੂੰ ਬਹੁਤ ਪਸ਼ੂਆਂ ਦੀ ਡਿਟੇਲ ਲੈਤੀ ਆ, ਬਹੁਤ ਭਰਾਵਾਂ ਨੇ ਨੰਬਰ ਲੈਤੇ ਆ। ਤੁਹਾਨੂੰ ਵੀਡੀਓ ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਊ। ਚੈਨਲ ਨੂੰ ਜਾਂਦੇ ਜਾਂਦੇ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।